ਮਨਮੋਹਨ ਸਿੰਘ ਜੀ ਬਾਰਨ ਵਾਲਿਆਂ ਨੇ ਫਤਿਹ ਦੀ ਸਾਂਝ ਪਵਾਈ ਹੈ। ਆਓ ਸਾਰੇ ਜਣੇ ਫਤਿਹ ਦੀ ਸਾਂਝ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਇਤਿਹਾਸ ਦੀ ਗੱਲ ਕਰਾਂ, ਸਟੇਜ ਤੇ ਸੁਸ਼ੋਭਿਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਦੇ ਦਰਸਾਏ ਪ੍ਰਕਾਸ਼ ਚੋਂ ਪ੍ਰਕਾਸ਼ਮਾਨ ਸੰਤ ਸਮਾਜ, ਸਾਡੇ ਹੈੱਡ ਗ੍ਰੰਥੀ ਸਾਹਿਬ, ਸਿੱਖ ਸਮਾਜ ਦੀ ਉਹ ਹਸਤੀ ਮੇਰੇ ਪਿਤਾ ਸਮਾਨ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਜੇ ਮੈਂ ਇਹਨਾਂ ਦੇ ਸਾਹਮਣੇ ਬਹਿ ਕੇ ਇਤਿਹਾਸ ਦੀ ਗੱਲ ਕਰਨੀ ਚਾਹਾਂ, ਸਵਾਮੀ ਜੀ ਬੈਠੇ ਰਜੇਸ਼ਵਰਾਨੰਦ ਜੀ, ਜਿਨ੍ਹਾਂ ਦਾ ਪੂਰੇ ਜਗਤ, ਪੂਰੀ ਦੁਨੀਆ 'ਚ ਬਹੁਤ ਵੱਡਾ ਸਤਿਕਾਰ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰ ਨੂੰ ਲੈ ਕੇ। ਬਾਬਾ ਮਨਮੋਹਨ ਸਿੰਘ ਜੀ ਬੈਠੇ ਆ, ਬਾਬਾ ਸੁੱਖਾ ਸਿੰਘ ਜੀ ਤਰਨਾ ਦਲ ਚੋਂ ਬੈਠੇ ਆ, ਸਾਡੇ ਹੈੱਡ ਗ੍ਰੰਥੀ ਸਾਹਿਬ ਸਵੇਰੇ ਸ਼ਾਮ ਕਥਾ ਕਰਦੇ ਆ। ਇਹ ਅਨੇਕਾਂ ਉਹ ਲੋਕ ਨੇ, ਉਹ ਰੂਹਾਂ ਨੇ, ਜਿਨ੍ਹਾਂ ਦੇ ਸਾਹਮਣੇ ਜੇ ਮੈਂ ਕੋਈ ਗੱਲ ਕਰਾਂ ਇਤਿਹਾਸ ਦੀ, ਤਾਂ ਮੈਨੂੰ ਲੱਗਦਾ ਵੀ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੋਏਗੀ। ਅੱਜ ਜਿਹੜੀ ਗੱਲ ਬਣਦੀ ਹੈ, ਕਰਨੀ ਬਣਦੀ ਹੈ, ਸਾਡੇ ਅਸੀਂ ਸਾਰੇ ਹਿੰਦੂ ਸਮਾਜ ਨੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਵੀ ਜੇ ਸਾਡੇ ਮੱਥੇ ਤੇ ਤਿਲਕ ਤੇ ਅੱਜ ਜਨੇਊ ਮੋਢਿਆਂ ਤੇ ਹੈਗਾ, ਉਹ ਸਾਹਿਬ ਸ੍ਰੀ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਕਰਕੇ ਹੈ। ਉਹਨਾਂ ਦੇ ਪਾਏ ਪੂਰਨਿਆਂ ਤੇ ਉਹਨਾਂ ਦੇ ਲਖਤੇ ਜਿਗਰ ਸਾਹਿਬੇ ਕਮਾਲ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਸ ਪ੍ਰਕਾਰ ਉਸ ਜ਼ੁਲਮ ਦੀ ਹਨੇਰੀ ਨੂੰ ਠੱਲ ਪਾਉਣ ਲਈ ਅੱਗੇ ਵਧੇ, ਉਸ ਜ਼ਬਰ ਤੇ ਜ਼ੁਲਮ ਦੇ ਖਿਲਾਫ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਅਨੇਕਾਂ ਉਹਨਾਂ ਦੇ ਉਪਾਸਕ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸ਼ਹੀਦੀ ਦੇ ਜਾਮ ਪੀਤੇ ਆ, ਤੇ ਮੈਨੂੰ ਲੱਗਦਾ ਵੀ ਸਨਾਤਨ ਤੇ ਹਿੰਦੂ ਸਮਾਜ ਦਾ ਨਿੱਜੀ ਤੌਰ ਤੇ ਫਰਜ਼ ਬਣਦਾ ਹੈ ਵੀ ਉਹਨਾਂ ਨੂੰ ਆ ਕੇ ਨਤਮਸਤਕ ਹੋਣ, ਸਵਾਸ ਸਵਾਸ ਉਹਨਾਂ ਦਾ ਸਿਮਰਨ ਕਰਨ, ਜਿਸ ਵਾਸਤੇ ਆਪਾਂ ਇਹ ਸਮਾਗਮ ਰੱਖਿਆ। ਪਿਛਲੇ ਤਿੰਨ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ, ਅੱਜ ਭੋਗ ਪਏ, ਉਸ ਤੋਂ ਬਾਅਦ ਮਹਾਰਾਜ ਖੁੱਲੇ ਪੰਡਾਲਾਂ 'ਚ ਦੀਵਾਨਾਂ ਲਈ ਤੁਹਾਡੇ ਸਾਹਮਣੇ ਸੁਸ਼ੋਭਿਤ ਹੋਏ। ਅੱਜ ਜਿਹੜਾ ਸਮਾਂ ਹੈ, ਜਿਹਦੀ ਮੰਗ ਹੈ, ਉਹ ਇਹ ਹੈ, ਮੈਂ ਦੇਖੋ ਬਹੁਤ ਥੋੜਾ ਸਮਾਂ ਲਵਾਂਗਾ, ਕੋਈ ਉੱਠਿਓ ਨਾ।
ਉਸ ਸਮੇਂ ਔਰੰਗਾ ਸਾਡਾ ਧਰਮ ਪਰਿਵਰਤਨ ਕਰਾਉਂਦਾ ਸੀ। ਉਸ ਸਮੇਂ ਮੌਕੇ ਦੀਆਂ ਹਕੂਮਤਾਂ ਸਾਡਾ ਧਰਮ ਪਰਿਵਰਤਨ ਕਰਾਉਂਦੀਆਂ ਸੀ। ਸਾਨੂੰ ਤਲਵਾਰ ਦੇ ਜ਼ੋਰ ਤੇ, ਜ਼ਬਰ ਤੇ ਜ਼ੁਲਮ ਨਾਲ ਧਰਮ ਪਰਿਵਰਤਨ ਕਰਨ ਲਈ ਮਜਬੂਰ ਕੀਤਾ ਜਾਂਦਾ ਸੀ। ਐਸਾ ਪ੍ਰਿਥਵੀ ਦੇ ਉੱਤੇ ਕੋਈ ਧਰਮ ਨਹੀਂ ਜਿਹਦੇ 'ਚ ਮ੍ਰਿਤੂ ਨਹੀਂ ਆਂਦੀ। ਨਹੀਂ ਤਾਂ ਸਾਰਾ ਮਨੁੱਖ ਉਸ ਧਰਮ ਨੂੰ ਜੁਆਇਨ ਕਰ ਲੈਂਦੇ, ਉਸ ਧਰਮ 'ਚ ਪਰਿਵਰਤਨ ਕਰ ਲੈਂਦੇ ਜਿਹੜੇ ਧਰਮ ਦੇ ਵਿੱਚ ਮੌਤ ਨਾ ਆਇਆ ਕਰਦੀ। ਜਦੋਂ ਮੌਤ ਅਟਲ ਹੈ, ਸੱਚਾਈ ਹੈ, ਹਰ ਮਨੁੱਖ ਨੂੰ, ਹਰ ਧਰਮ 'ਚ, ਹਰ ਰਹਿਬਰ ਨੂੰ, ਹਰ ਔਲਵੀਏ ਨੂੰ, ਹਰ ਜਿਹੜਾ ਅਵਤਾਰ ਪ੍ਰਿਥਵੀ ਤੇ ਆਇਆ ਉਹਨੂੰ ਆਈ ਹੈ, ਤੇ ਫਿਰ ਆਪਾਂ ਵਡਭਾਗੇ ਆ ਵੀ ਸਾਡੀ ਰੱਖਿਆ ਕਰਨ ਲਈ ਸਾਡੀ ਛਤਰੀ, ਸਾਡੀ ਛੱਤ ਸਾਖਸ਼ਾਤ ਅਕਾਲ ਪੁਰਖ ਨੌਵੇਂ ਜਾਮੇ ਦੇ ਵਿੱਚ ਬਣੇ, ਸਾਨੂੰ ਬਚਾਇਆ ਉਸ ਜ਼ੁਲਮ ਤੋਂ। ਅੱਜ ਦੋ ਹਜ਼ਾਰ ਪੱਚੀ ਜਿਹੜਾ ਚੱਲ ਰਿਹਾ ਪ੍ਰਿਥਵੀ ਤੇ, ਜਿਹੜਾ ਚੱਲ ਰਿਹਾ ਪੰਜਾਬ 'ਚ, ਭਾਰਤ 'ਚ, ਦੁਨੀਆ 'ਚ, ਪਰ ਇਹ ਤੋਂ ਸਭ ਤੋਂ ਵੱਧ ਇਫੈਕਟਿਵ ਕੌਣ ਹੈ? ਪੰਜਾਬੀ। ਜਿੱਥੇ ਦਸ ਜੋਤਾਂ ਨੇ ਅਕਾਲ ਪੁਰਖ ਦੀਆਂ ਨੇ ਸਾਖਸ਼ਾਤ ਮਨੁੱਖੀ ਜਾਮੇ 'ਚ ਜਨਮ ਲਿਆ, ਮਾਤ ਲੋਕ ਤੇ ਆਈ ਹੈ ਉਹ ਜੋਤ ਅਕਾਲ ਪੁਰਖ ਦੀ, ਸਿਰਫ ਸਾਨੂੰ ਰਾਹ ਦਿਖਾਉਣ ਲਈ। ਪਰ ਅੱਜ ਅਸੀਂ ਕਰ ਕੀ ਰਹੇ ਹਾਂ? ਅਸੀਂ ਤੁਰ ਕਿੱਧਰ ਨੂੰ ਪਏ? ਸਭ ਤੋਂ ਵੱਡੀ ਗੱਲ, ਜਿਹੜਾ ਮਾਝਾ, ਦੁਆਬਾ, ਹੁਣ ਤਾਂ ਮਾਲਵਾ ਵੀ ਵੱਡੀ ਇੱਕ ਬਦਲਾਅ ਦੇ ਪਕੜ ਚ ਆਇਆ। ਜੇ ਗੁਰੂ ਸਿੱਖੋ, ਜੇ ਜਿੰਨੇ ਆਪਾਂ ਸਾਥੀ ਇੱਥੇ ਬੈਠੇ ਆ, ਗੁਰੂ ਮਹਾਰਾਜ ਨੂੰ ਨਤਮਸਤਕ ਹੋ ਰਹੇ ਆ, ਜੇ ਧਰਮ ਹੀ ਪਰਿਵਰਤਨ ਕਰਨਾ ਸੀ, ਫਿਰ ਦਿੱਲੀ ਦਰਬਾਰ ਨਾਲ ਲੜਾਈ ਦੀ ਕੀ ਲੋੜ ਸੀ? ਫਿਰ ਜਿਹੜੇ ਸਾਡੇ ਵਡੇਰੇ ਪਾਕਿਸਤਾਨ ਛੱਡ ਕੇ ਇੱਧਰ ਆਏ, ਉਹਨਾਂ ਨੂੰ ਛੱਡ ਕੇ ਆਉਣ ਦੀ ਜ਼ਮੀਨਾਂ ਜਾਇਦਾਦਾਂ ਕੀ ਲੋੜ ਸੀ? ਅੱਜ ਪਤਾ ਨਹੀਂ ਕੀ ਬੁੱਧੀ ਤੇ ਪੜਦਾ ਪਿਆ, ਚੰਗੇ ਚੰਗੇ ਘਰ, ਚੰਗੇ ਚੰਗੇ ਗੋਤ, ਚੰਗੇ ਚੰਗੇ ਕਹਿੰਦੇ ਕਹਾਉਂਦੇ ਲੋਕ ਧਰਮ ਪਰਿਵਰਤਨ ਕਰ ਰਹੇ ਆ। ਅੱਜ ਕੋਈ ਤੁਹਾਡੀ ਧੌਣ ਤੇ ਕਿਰਪਾਨ ਨਹੀਂ ਰੱਖੀ, ਕੋਈ ਤੁਹਾਡੇ ਨਾਲ ਧੱਕਾ ਨਹੀਂ ਹੋ ਰਿਹਾ। ਇਹ ਬੁੱਧੀ ਭ੍ਰਿਸ਼ਟੀ ਕਹੀ ਜਾ ਸਕਦੀ ਹੈ, ਹੋਰ ਤਾਂ ਕੁਝ ਨਹੀਂ। ਤੁਸੀਂ ਐਸੇ ਲੋਕ ਹੋ ਜਿਨ੍ਹਾਂ ਦਾ ਪੂਰੀ ਦੁਨੀਆ ਦੇ ਵਿੱਚ ਇਤਿਹਾਸ ਨਾਲ ਕੋਈ ਮੁਕਾਬਲਾ ਨਹੀਂ ਕਰਨਾ ਬਹੁਤ ਔਖਾ ਹੈ। ਇਹ ਸਭ ਤੋਂ ਪਾਵਰਸ਼ਾਲੀ ਧਰਤੀ ਹੈ, ਪਾਵਰਫੁਲ ਧਰਤੀ ਹੈ। ਜੇ ਸਨਾਤਨੀ ਗੱਲ ਕਰੋ ਤਾਂ ਸ਼੍ਰੀ ਰਾਮਚੰਦਰ ਨੂੰ ਜਨਮ ਦੇਣ ਵਾਲੀ ਮਾਂ ਕੜਾਮ ਤੋਂ ਹੈ, ਪਟਿਆਲੇ ਤੋਂ।
ਲਵ ਤੇ ਕੁਸ਼ ਦਾ ਜਨਮ ਅੰਮ੍ਰਿਤਸਰ 'ਚ ਹੋਇਆ। ਦਸ ਜੋਤਾਂ ਅਕਾਲ ਪੁਰਖ ਦੀਆਂ ਪੰਜਾਬ ਦੀ ਧਰਤੀ ਤੇ ਪੈਦਾ ਹੁੰਦੀਆਂ, ਉਹਨਾਂ ਨੂੰ ਜਨਮ ਦੇਣ ਵਾਲੀਆਂ ਮਾਵਾਂ ਪੈਦਾ ਹੁੰਦੀਆਂ, ਉਹ ਕੁੱਖਾਂ ਦਸ ਇੱਥੋਂ ਚੁਣੀਆਂ ਜਾਂਦੀਆਂ। ਪਰ ਅਸੀਂ, ਮੈਨੂੰ ਲੱਗਦਾ ਵੀ ਅਸੀਂ ਆਪਣੇ ਮਨੋਰਥ ਤੋਂ ਭੱਜ ਰਹੇ ਹਾਂ। ਜਿਸ ਕੰਮ ਲਈ ਗੁਰੂ ਮਹਾਰਾਜ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਸਾਡੇ ਵਾਸਤੇ ਇਤਿਹਾਸ ਸਿਰਜਿਆ, ਖਾਲਸਾ ਪੰਥ ਦੀ ਸਾਜਨਾ ਕੀਤੀ। ਬਹੁਤ ਦੁੱਖ ਹੁੰਦਾ ਹੈ ਜਦੋਂ ਸਿਰ ਤੇ ਪੱਗ ਹੁੰਦੀ ਹੈ, ਮੁੱਖ ਦੇ ਉੱਤੇ ਦਾੜਾ ਪ੍ਰਕਾਸ਼ ਹੁੰਦਾ ਹੈ, ਤਾਂ ਉਹ ਸਾਥੀ ਉਹਨਾਂ ਸਭਾਵਾਂ 'ਚ ਹੁੰਦੇ ਆ ਜਿੱਥੇ ਸ਼ਰੇਆਮ ਧਰਮ ਪਰਿਵਰਤਨ ਕਰਾਇਆ ਜਾਂਦਾ। ਮੱਥੇ ਤੇ ਟਿੱਕਾ ਲਾਇਆ ਹੁੰਦਾ ਹੈ, ਮੂੰਹੋਂ ਰਾਮ ਰਾਮ ਕਹਿੰਦੇ ਹੁੰਦੇ ਆ, ਤੇ ਸਾਥੀ ਉੱਥੇ ਬੈਠੇ ਹੁੰਦੇ ਜਿੱਥੇ ਧਰਮ ਪਰਿਵਰਤਨ ਹੋ ਰਿਹਾ ਹੁੰਦਾ। ਉਹ ਭਲਿਓ ਲੋਕੋ, ਸਾਡੇ ਸਾਢੇ ਤਿੰਨ ਵਜੇ ਗੁਰੂ ਘਰ ਖੁੱਲ ਜਾਂਦੇ ਆ। ਜੇ ਤੁਸੀਂ ਪ੍ਰਾਰਥਨਾਵਾਂ ਕਰਨੀ ਹੈ, ਪ੍ਰਮਾਤਮਾ ਨੂੰ ਸਮਰਪਿਤ ਹੋਣਾ ਹੈ, ਦਸ ਸਾਢੇ ਦਸ ਵਜੇ ਤੱਕ ਸਾਰੇ ਗੁਰੂ ਘਰਾਂ 'ਚ ਸਿਮਰਨ ਹੋ ਰਿਹਾ ਹੁੰਦਾ। ਕਰਨ ਵਾਲੇ ਤਾਂ ਬਣੋ। ਕਦੀ ਵੀ ਆਪਣੇ ਪਿਓ ਨੂੰ ਛੱਡ ਕੇ ਜਿਹਨੂੰ ਮਰਜ਼ੀ ਪਿਓ ਕਹੀ ਜੋ ਕਹਿ ਸਕਦੇ ਹੋ, ਪਰ ਪਿਤਾ ਬਣਦਾ ਨਹੀਂ। ਜਿੰਨੇ ਮਰਜ਼ੀ ਚਾਚੇ ਤਾਇਆਂ ਨਾਲ ਪਿਆਰ ਨਿਭਾ ਲਿਓ, ਜਿਹੜਾ ਪਿਤਾ ਉਹੀ ਪਿਤਾ ਰਹਿਣਾ। ਜਿਹੜੇ ਦਿਨ ਹੁਣ ਚੱਲ ਰਹੇ ਆ, ਸਾਡੇ ਵਾਸਤੇ ਵਿਰਾਗਮਈ ਮਹੀਨਾ, ਬਹੁਤ ਹੀ ਜਿਹੜਾ ਵਿਰਾਗ ਹੈ ਉਹ ਸਾਡੇ ਲੋਕਾਂ ਵਾਸਤੇ ਇਸ ਮਹੀਨੇ 'ਚ ਬਹੁਤ ਕਹਿਰ ਗੁਜ਼ਰਿਆ। ਜਿੰਨੀ ਕਹਿਰ ਦੀ ਠੰਡ ਸੀ, ਉਨਾ ਹੀ ਜ਼ੁਲਮ ਹੋਇਆ ਸਾਡੇ ਤੇ। ਠੰਡ ਤੇ ਜ਼ੁਲਮ ਦਾ ਆਪਸ 'ਚ ਮੁਕਾਬਲਾ ਹੋਇਆ ਉਸ ਸਮੇਂ 'ਚ, ਤੇ ਜ਼ੁਲਮ ਹੈ ਜਿਹੜਾ ਉਹ ਠੰਡ ਤੋਂ ਜ਼ਿਆਦਾ ਅੱਗੇ ਨਿਕਲਿਆ। ਅਸੀਂ ਲੋਕ ਆਪਣੇ ਇਤਿਹਾਸ ਨੂੰ ਭੁੱਲ ਕੇ ਕੁਰਾਹੇ ਪੈ ਰਹੇ ਹਾਂ। ਸਾਨੂੰ ਸਮਝਣ ਦੀ ਲੋੜ ਹੈ। ਅੱਜ ਜਿਸ ਸਮਾਗਮ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ, ਇਹ ਸਮਾਗਮ ਨਹੀਂ ਇਕੱਲਾ, ਇਸ ਤੁਹਾਡੇ ਜ਼ਮੀਰ ਨੂੰ ਹਲੂਣਨ ਵਾਸਤੇ ਇੱਕ ਉਪਰਾਲਾ ਕੀਤਾ ਮੈਂ। ਸਾਨੂੰ ਲੋਕਾਂ ਨੂੰ ਸਾਡੇ ਇਤਿਹਾਸ ਦਾ ਪਤਾ ਲੱਗੇ, ਜਿਹੜੇ ਨਵੇਂ ਬੱਚੇ ਆ, ਨਵੀਂ ਸਾਡੀ ਨਸਲ ਆਉਣ ਵਾਲੀ, ਇਹਨੂੰ ਸਾਡੇ ਇਤਿਹਾਸ ਦਾ ਪਤਾ ਲੱਗ ਸਕੇ। ਦਸ ਦਸ ਬਾਰਾਂ ਬਾਰਾਂ ਸਾਲ ਦੇ ਜਿਹੜੇ ਜਵਾਕ ਆ, ਇਹਨਾਂ ਨੂੰ ਪਤਾ ਲੱਗ ਸਕੇ। ਇਹਨਾਂ ਨੂੰ ਆਪਣੇ ਤੋਂ ਸਾਰਾ ਵੀਹ ਪੱਚੀ ਕਿਲੋਮੀਟਰ ਤੇ ਆ ਫਤਿਹਗੜ੍ਹ ਸਾਹਿਬ। ਇਹ ਹੋਰ ਪਾਸੇ ਦਾ ਤੁਰੇ ਫਿਰਦੇ ਆ ਬੱਚੇ, ਇੰਟਰਨੈਟ ਤੇ ਹੋਰ ਗੱਲਾਂ ਦੇਖੀ ਜਾਂਦੇ ਆ, ਪਰ ਗੱਲ ਇਹ ਆ, ਵੱਡੇ ਸਾਹਿਬਜ਼ਾਦਿਆਂ ਦੇ, ਛੋਟੇ ਸਾਹਿਬਜ਼ਾਦਿਆਂ ਦੇ ਜਿਹੜਾ ਇਤਿਹਾਸ ਹੈ, ਉਧਰਲੇ ਪਾਸੇ ਨਹੀਂ ਤੁਰਦੇ। ਹਰ ਬੱਚੇ ਦੇ ਹੱਥ 'ਚ ਫੋਨ ਹੈ। ਫਿਰ ਬਹੁਤ ਵੱਡਾ ਜਿਹੜਾ ਅਸੀਂ ਇੱਕ ਜ਼ੁਲਮ ਕਰ ਰਹੇ ਹਾਂ, ਜਿੱਥੇ ਪਾਤਸ਼ਾਹ ਸੋਚਦੇ ਹੋਣੇ ਵੀ ਮੈਂ ਇਹਨਾਂ ਲਈ ਕੁਰਬਾਨੀ ਕੀਤੀ ਹੈ। ਅਸੀਂ ਆਪ ਆਪਣੇ ਧਰਮ ਦੇ ਕਾਤਲ ਬਣੇ ਹੋਏ ਹਾਂ। ਇਹ ਗੰਭੀਰਤਾ ਵਾਲੀ ਗੱਲ ਆ, ਸੋਚਿਓ ਜ਼ਰੂਰ। ਅਸੀਂ ਆਪਣੇ ਘਰ ਦੇ ਵਿੱਚ ਚਾਚਾ, ਤਾਇਆ ਤੇ ਭੂਆ ਤਿੰਨੇ ਰਿਸ਼ਤਿਆਂ ਦਾ ਕਤਲ ਕਰਤਾ।
ਜੇ ਅੱਜ ਕਿਤੇ ਉਹ ਸਮਾਂ ਆ ਜੇ ਧਰਮ ਪਰਿਵਰਤਨ ਵਾਲਾ, ਅੱਜ ਕਿਤੇ ਕੋਈ ਤਲਵਾਰ ਦਾ ਜ਼ੋਰ ਆ ਜੇ, ਤੇ ਤੁਹਾਡੇ ਚੋਂ ਧਰਮ ਪਰਿਵਰਤਨ ਕਰੇਗਾ ਕੌਣ, ਲੜੇਗਾ ਕੌਣ, ਧਰਮ ਨੂੰ ਸਮਰਪਿਤ ਕਿਹੜਾ ਹੋਏਗਾ, ਗੁਰੂ ਮਹਾਰਾਜ ਦੀ ਫੌਜ 'ਚ ਜਾਏਗਾ ਕੌਣ? ਤੁਹਾਡੇ ਕੋਲ ਤਾਂ ਇੱਕ ਇੱਕ ਹੈ। ਇੱਕ ਇੱਕ ਨੂੰ ਲੁਕਾਉਣ ਤੋਂ ਬਿਨਾ ਤੁਹਾਡੇ ਕੋਲ ਕੋਈ ਚਾਰਾ ਨਹੀਂ। ਕੋਈ ਸਵਾ ਲੱਖ ਨਿੱਤਰੇਗਾ ਜਿਹੜਾ ਗੁਰੂ ਦੇ ਚਰਨੀਂ ਆਪਣਾ ਲੜ ਲਾ ਦੇਗਾ ਵੀ ਆ ਮੇਰਾ ਲਾਲ ਤੁਸੀਂ ਲੈ ਜਾਓ। ਬਹੁਤ ਔਖੇ ਸਮੇਂ ਚੋਂ ਗੁਜ਼ਰ ਰਹੇ ਹੋ, ਪਰ ਤੁਹਾਨੂੰ ਸਿਵਾਏ ਰੋਜ਼ਾਨਾ ਜਿਹੜੀ ਜ਼ਿੰਦਗੀ ਹੈ ਉਹ ਜੀਣ ਤੋਂ, ਚੰਦ ਪੈਸੇ ਜਿਹੜੇ ਤਨਖਾਹਾਂ ਤੋਂ, ਆਪਣੇ ਜਿਹੜੇ ਰੁਝੇਵੇਂ ਆ ਉਹਨਾਂ ਤੋਂ ਸਮਾਂ ਨਹੀਂ ਮਿਲ ਰਿਹਾ। ਇਤਿਹਾਸ ਪੜ੍ਹਨ ਲਈ ਸਾਡੇ ਕੋਲ ਸਮਾਂ ਨਹੀਂ। ਬਹੁਤ ਮੁਸ਼ਕਲ ਸਮਾਂ ਆਉਣਾ। ਇਹ ਕਲਯੁਗ ਹੈ। ਸਤਯੁਗ, ਤ੍ਰੇਤਾ ਤੇ ਦਵਾਪਰ ਤੋਂ ਬਾਅਦ ਇਹ ਕਲਯੁਗ ਅੰਤਮ ਯੁੱਗ ਹੈ। ਹੁਣ ਮਹਾਰਾਜ ਨੇ ਤੁਹਾਡੀ ਬਾਂਹ ਫੜਨ ਨਹੀਂ ਆਣਾ, ਮਹਾਰਾਜ ਨੇ ਸਿਰਫ ਰਸਤਾ ਹੀ ਦਿਖਾਣਾ ਤੁਹਾਨੂੰ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੁਆਰਾ ਦਿਖਾਣਾ। ਜੇ ਤੁਸੀਂ ਕਹੋ ਅਵਤਾਰ ਧਾਰਨਾ ਕਰਕੇ ਹੁਣ ਤੁਹਾਡੀ ਦੁਬਾਰਾ ਰੱਖਿਆ ਕਰਨ ਆਉਣ, ਮਹਾਰਾਜ ਨੇ ਸਾਨੂੰ ਸਾਰੇ ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਹੈ ਵੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਣ ਸਾਨੂੰ ਆਪਣੇ ਆਪ ਸਮਝ ਜਾਣਾ ਚਾਹੀਦਾ, ਸਾਨੂੰ ਆਪਣੇ ਰਿਸ਼ਤੇ ਬਚਾਉਣ ਦੀ ਲੋੜ ਹੈ। ਹਰ ਘਰ ਦੇ ਵਿੱਚ ਤਿੰਨ ਰਿਸ਼ਤੇ ਬਹੁਤ ਜ਼ਰੂਰੀ ਨੇ। ਨਵੇਂ ਬੱਚਿਆਂ ਨੂੰ ਸਮਝਾਉਣ ਦੀ ਲੋੜ ਹੈ, ਇਹਨਾਂ ਦੀਆਂ ਵਰਕਸ਼ਾਪਾਂ ਕਰਨ ਦੀ ਲੋੜ ਹੈ, ਸਕੂਲਾਂ ਤੇ ਕਾਲਜਾਂ ਵਿੱਚ ਵਿਦਵਾਨਾਂ ਨੂੰ ਜਾ ਕੇ ਦੱਸਣ ਦੀ ਲੋੜ ਹੈ ਵੀ ਸਾਨੂੰ ਚਾਚਾ, ਤਾਇਆ ਤੇ ਭੂਆ ਕਿਉਂ ਚਾਹੀਦੇ ਹੈ। ਧਰਮ ਪਰਿਵਰਤਨ ਦੇ ਖਿਲਾਫ ਇੱਕ ਮੁਹਿੰਮ ਖੜ੍ਹੀ ਕਰਨ ਦੀ ਲੋੜ ਹੈ ਸਾਂਝੇ ਤੌਰ ਤੇ ਹਿੰਦੂ ਤੇ ਸਿੱਖਾਂ ਨੂੰ ਖੜ੍ਹੇ ਹੋ ਕੇ।